ਅੱਜ ਜਦੋਂ ਭੀਖਮ ਸ਼ਾਹ ਨੇ ਅੱਲਾ ਦੇ ਚਰਨਾਂ 'ਚ ਇਬਾਦਤ ਕੀਤੀ ਨਾ, ਉਹਨੇ ਆਪਣੇ ਚੇਲਿਆਂ ਨੂੰ ਆਖਿਆ, ਅੱਜ ਏਦਾਂ ਲੱਗਦਾ ਹੈ ਵੀ ਜਿਵੇਂ ਅੱਲਾ ਦੇ ਸਾਹਮਣੇ ਕੀਤੀ ਹੋਈ ਮੇਰੀ ਇਬਾਦਤ ਜਿਹੜੀ ਉਹ ਸਫਲ ਹੋ ਚੁੱਕੀ ਹੈ। ਉਹਨਾਂ ਨੇ ਕਿਹਾ, ਉਹ ਕਿੱਦਾਂ? ਕਹਿੰਦਾ, ਜਿਸ ਅੱਲਾ ਨੂੰ ਨਿਤ ਚੇਤੇ ਕਰਦਾ ਨਾ, ਅੱਜ ਉਹ ਸਰੀਰ ਰੂਪ ਜਾਮੇ ਦੇ ਵਿੱਚ ਧਰਤੀ ਤੇ ਪ੍ਰਗਟ ਹੋਇਆ। ਹੁਣ ਜਿੰਨੇ ਵੀ ਉਹਦੇ ਚੇਲੇ ਸੀ, ਉਹਨਾਂ ਨੇ ਆਖਿਆ, ਭੀਖਮ ਸ਼ਾਹ ਏਦਾਂ ਨਹੀਂ, ਸਾਨੂੰ ਨਾਲ ਲੈ ਕੇ ਚੱਲ ਤੇ ਸਾਡੇ ਮਨ ਦਾ ਸ਼ੰਕਾ ਦੂਰ ਕਰ। ਹੁਣ ਜਦੋਂ ਤੁਰੇ ਨਾ ਠਸਕੇ ਦੀ ਧਰਤੀ ਤੋਂ, ਆਪਣੇ ਚੇਲਿਆਂ ਨੂੰ, ਆਪਣੇ ਮੁਰੀਦਾਂ ਨੂੰ ਨਾਲ ਲੈ ਕੇ ਤੁਰਿਆ। ਜਦੋਂ ਪਟਨਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਆਏ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਛੋਟੀ ਉਮਰ ਦੇ ਸੀ, ਬਾਲ ਅਵਸਥਾ ਦੇ ਵਿੱਚ ਸੀ। ਜਦੋਂ ਪੀਰ ਭੀਖਮ ਸ਼ਾਹ ਆਇਆ ਤੇ ਪੀਰ ਭੀਖਮ ਸ਼ਾਹ ਨੇ ਆ ਕੇ ਆਪਣੇ ਮਨ ਦੀ ਭਾਵਨਾ ਨੂੰ ਪ੍ਰਗਟ ਕਰਦਿਆਂ ਆਖਿਆ, ਮੈਂ ਇੱਕ ਵਾਰ ਇਹਨਾਂ ਅੱਖਾਂ ਦੇ ਨਾਲ ਸਤਿਗੁਰਾਂ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ। ਜਦੋਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਨਾ, ਉਹਨਾਂ ਨੇ ਕਿਹਾ, ਤੇਤੀਆਂ ਸਾਲਾਂ ਬਾਅਦ ਘਰ ਵਿੱਚ ਪੁੱਤ ਦਾ ਜਨਮ ਹੋਇਆ ਹੈ, ਜਿੰਨਾ ਚਿਰ ਇਹਨਾਂ ਦੇ ਪਿਤਾ ਜੀ ਆ ਕੇ ਦਰਸ਼ਨ ਨਹੀਂ ਕਰ ਲੈਂਦੇ, ਓਨਾ ਚਿਰ ਕਿਸੇ ਨੂੰ ਵੀ ਦਰਸ਼ਨ ਕਰਨ ਦੀ ਆਗਿਆ ਨਹੀਂ ਦਿੱਤੀ ਜਾਏਗੀ। ਤੇਤੀਆਂ ਸਾਲਾਂ ਬਾਅਦ ਘਰ ਵਿੱਚ ਪੁੱਤ ਪੈਦਾ ਹੋਇਆ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਸਾਮ ਦੀ ਧਰਤੀ ਤੇ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਖਬਰਾਂ ਮਿਲ ਗਈਆਂ ਸੀ, ਇੰਨਿਆਂ ਚਿਰਾਂ ਬਾਅਦ ਘਰ ਵਿੱਚ ਪੁੱਤ ਆਇਆ ਹੈ ਤੇ ਮਹਾਰਾਜ ਆਪਣੇ ਸਿੱਖੀ ਦੇ ਕਾਰਜ ਨੂੰ ਵਿੱਚ ਨਹੀਂ ਛੱਡ ਕੇ ਆਏ। ਮਹਾਰਾਜ ਲਗਾਤਾਰ ਆਪਣੇ ਕਾਰਜ ਕਰਦੇ ਰਹੇ ਤੇ ਜਦੋਂ ਸਮਾਂ ਮਿਲਿਆ ਨਾ, ਸਮਾਂ ਮਿਲਣ ਉੱਤੇ ਆ ਕੇ ਆਪਣੇ ਪੁੱਤ ਨੂੰ ਉਹਨਾਂ ਨੇ ਆਪਣੀਆਂ ਅੱਖਾਂ ਨਾਲ ਵੇਖਿਆ, ਦਰਸ਼ਨ ਦੀਦਾਰ ਕੀਤੇ। ਜਦੋਂ ਭੀਖਮ ਸ਼ਾਹ ਨੇ ਮਨ ਦੀ ਭਾਵਨਾ ਨੂੰ ਪ੍ਰਗਟ ਕੀਤਾ ਤੇ ਸਾਰੇ ਪਰਿਵਾਰ ਨੇ ਸਲਾਹ ਕਰਕੇ ਕਿਹਾ, ਨਹੀਂ, ਜਿੰਨਾ ਚਿਰ ਇਹਨਾਂ ਦੇ ਪਿਤਾ ਦੀ ਦਰਸ਼ਨ ਨਹੀਂ ਕਰ ਲੈਂਦੇ, ਓਨਾ ਚਿਰ ਕਿਸੇ ਨੂੰ ਦਰਸ਼ਨਾਂ ਦੀ ਆਗਿਆ ਨਹੀਂ ਦਿੱਤੀ ਜਾਏਗੀ। ਤੇ ਮੈਂ ਕਹਿੰਦਾ, ਜਿਹੜਾ ਬਚਨ ਸਤਿਗੁਰੂ ਦੀ ਬਾਣੀ ਚ ਆਉਂਦਾ ਹੈ ਨਾ, ਸ਼ਾਇਦ ਉਹ ਭੀਖਮ ਸ਼ਾਹ ਨੇ ਆਪਣੀ ਜ਼ਿੰਦਗੀ ਵਿੱਚ ਵਸਾ ਲਿਆ ਹੋਵੇਗਾ। ਜਿਹੜਾ ਆਪਾਂ ਨਿਤ ਬਚਨ ਪੜ੍ਹਦੇ ਆ ਨਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਆਹ ਕਿਤੇ ਰੂਟੀਨ ਸਿੱਖ ਦੀ ਜ਼ਿੰਦਗੀ ਦੀ ਬਣ ਜਾਏ ਨਾ, ਏਦਾਂ ਦੀ ਭਾਵਨਾ ਬਣ ਜਾਏ, ਸਿੱਖ ਦੇ ਮਨ ਅੰਦਰ ਇਹ ਖਿਆਲ ਪ੍ਰਗਟ ਹੋਣ ਲੱਗ ਪਵੇ ਕਿ ਜਿੰਨਾ ਚਿਰ ਮੈਂ ਆਪਣੇ ਗੁਰੂ ਦੇ ਦਰਸ਼ਨ ਨਾ ਕਰ ਲਵਾਂ, ਮੈਂ ਓਨਾ ਚਿਰ ਕੁਝ ਛਕਾਂਗਾ ਨਹੀਂ।
ਜਿਸ ਦਿਨ ਇਹ ਸੁਭਾਅ ਬਣ ਗਿਆ ਨਾ ਸਾਡਾ ਪਿਆਰਿਓ, ਜਿਸ ਦਿਨ ਇਹ ਭਾਵਨਾ, ਇਹ ਤਮੰਨਾ ਬਣ ਗਈ ਸਾਡੀ, ਯਾਦ ਰੱਖਿਓ ਫਿਰ ਜਦੋਂ ਗੁਰੂ ਦੇ ਘਰ ਵਿੱਚ ਜਾਵਾਂਗੇ ਨਾ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਜਾ ਕੇ ਬੜਾ ਸਕੂਨ ਮਿਲੇਗਾ ਜ਼ਿੰਦਗੀ 'ਚ। ਅੱਜ ਬੰਦਾ ਬੇਸਕੂਨ ਹੋਇਆ ਫਿਰਦਾ ਹੈ, ਅੱਜ ਟੈਨਸ਼ਨਾਂ, ਹਰ ਇੱਕ ਬੰਦਾ ਭੱਜ ਦੌੜ ਵਿੱਚ ਚੱਲ ਰਿਹਾ ਹੈ, ਹਰ ਇੱਕ ਬੰਦਾ ਅੱਜ ਆਪੋ ਧਾਬੀ ਵਿੱਚ ਤੁਰਿਆ ਜਾ ਰਿਹਾ ਹੈ। ਅੱਜ ਧਨ ਦੌਲਤ ਪੈਸੇ ਦੀ ਘਾਟ ਨਹੀਂ ਹੈ, ਅੱਜ ਬੰਦੇ ਅੰਦਰੋਂ ਸਕੂਨ ਗਵਾਚ ਚੁੱਕਾ ਹੈ। ਤੇ ਸਕੂਨ ਕਿੱਥੋਂ ਮਿਲਣਾ ਸੀ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਕੋਲੋਂ। ਤੇ ਅਸੀਂ ਬਾਣੀ ਦੇ ਨੇੜੇ ਆਉਣ ਦਾ ਵੀ ਯਤਨ, ਬੋਲੋ ਜੀ, ਨਹੀਂ ਕੀਤਾ। ਜਿਹੜੀ ਚੀਜ਼ ਨੇ ਜ਼ਿੰਦਗੀ 'ਚ ਸਕੂਨ ਦੇਣਾ ਸੀ ਨਾ, ਉਸ ਬਾਣੀ ਨਾਲੋਂ ਅਸੀਂ ਆਪਣਾ ਨਾਤਾ ਤੋੜ ਲਿਆ। ਤੇ ਜਿੱਦਾਂ ਜਿੱਦਾਂ ਅਸੀਂ ਬਾਣੀ ਤੋਂ ਦੂਰ ਹੋ ਕੇ ਤੇ ਸਮਾਜ ਦੇ ਉਲਝੇਵਿਆਂ ਦੇ ਵਿੱਚ ਉਲਝ ਗਏ, ਉਦਾਂ ਉਦਾਂ ਸਕੂਨ ਜ਼ਿੰਦਗੀ 'ਚੋਂ ਚਲੇ ਜਾਂਦਾ ਰਿਹਾ ਤੇ ਦੁੱਖ ਪਰੇਸ਼ਾਨੀਆਂ ਨੇ ਸਾਡੀ ਜ਼ਿੰਦਗੀ 'ਚ ਘਰ ਕਰ ਲਿਆ। ਅੱਜ ਸੌ ਦੇ ਵਿੱਚੋਂ ਅੱਸੀ ਪਰਸੈਂਟ ਘਰਾਂ ਦੇ ਵਿੱਚ ਐਸੇ ਵੀਰ ਭੈਣਾਂ ਨੇ ਜਿਹੜੇ ਨਿਤ ਟੈਨਸ਼ਨ ਦੀ ਦਵਾਈ ਖਾ ਕੇ ਫੇਰ ਆਪਣੇ ਘਰਾਂ 'ਚ ਸੌਂਦੇ ਨੇ। ਇਹ ਹਾਲਾਤ ਸੀ ਸਾਡੇ ਬਜ਼ੁਰਗਾਂ ਦੇ। ਕਿੰਨਾ ਸਕੂਨ ਸੀ ਉਹਨਾਂ ਦੀ ਜ਼ਿੰਦਗੀ 'ਚ, ਕਿੰਨਾ ਅੱਲਾਹ ਤਾਲਾ ਦੀ ਇਬਾਦਤ ਕਰਨ ਵਾਲੇ ਸੀ ਸਾਡੇ ਪੁਰਖੇ। ਕਦੇ ਚਿਹਰੇ ਤੇ ਗਮੀ ਨਹੀਂ। ਜਦੋਂ ਵੀ ਕਿਸੇ ਨੇ ਪੁੱਛਣਾ ਨਾ, ਭਾਵੇਂ ਪੇਟ ਭੁੱਖਾ ਵੀ ਹੁੰਦਾ ਸੀ ਤੇ ਕਿਸੇ ਦੂਜੇ ਨੇ ਆ ਕੇ ਪੁੱਛਣਾ ਨਾ ਕਿੱਦਾਂ ਹੈ ਭਾਈ, ਤੇ ਚਿਹਰੇ ਤੇ ਵਿਗਾਸ ਹੋਣਾ ਤੇ ਖੇੜਾ ਹੋਣਾ, ਤਾਂ ਵੀ ਕਹਿਣਾ ਦਾਤੇ ਦੀ ਰਜ਼ਾ ਵਿੱਚ ਹਾਂ ਤੇ ਸਦਾ ਚੜ੍ਹਦੀ ਕਲਾ 'ਚ ਜਿਉ ਰਹੇ ਹਾਂ। ਅੱਜ ਕੋਈ ਏਦਾਂ ਦਾ ਮਿਲੇਗਾ ਤੁਹਾਨੂੰ? ਤੁਸੀਂ ਪੁੱਛ ਕੇ ਵੇਖ ਲਓ ਭਾਈ ਕੀ ਹਾਲ ਹੈ, ਅੱਸੀਆਂ ਕਿੱਲਿਆਂ ਦਾ ਮਾਲਕ ਵੀ ਕਹਿੰਦਾ ਮਸਾਂ ਟਾਈਮ ਪਾਸ ਹੋ ਰਿਹਾ ਹੈ ਜੀ। ਅੱਸੀ ਕਿੱਲੇ ਜ਼ਮੀਨ ਹੋਵੇ, ਦੁਨੀਆ ਦੇ ਧਨ ਪਦਾਰਥ ਹੋਣ, ਤਾਂ ਵੀ ਬੰਦਾ ਕਹਿੰਦਾ ਜੀ ਟਾਈਮ ਪਾਸ ਹੋ ਰਿਹਾ ਹੈ, ਬੜਾ ਔਖਾ ਸਮਾਂ ਲੰਘ ਰਿਹਾ ਹੈ। ਸਾਡਿਆਂ ਬਜ਼ੁਰਗਾਂ ਨੇ ਖੇਤਾਂ 'ਚ ਹਲ ਵਾਹੁੰਦਿਆਂ ਵੀ ਕਹਿਣਾ ਅਸੀਂ ਚੜ੍ਹਦੀ ਕਲਾ ਵਿੱਚ ਹਾਂ। ਇੱਥੇ ਖੋਪਰ ਲਵਾਉਣ ਵਾਲੇ ਭਾਈ ਤਾਰੂ ਸਿੰਘ ਵਰਗੇ ਕਹਿੰਦੇ ਸੀ ਚੜ੍ਹਦੀ ਕਲਾ 'ਚ ਹਾਂ। ਆਰਿਆਂ ਨਾਲ ਚੀਰੇ ਜਾਣ ਵਾਲੇ ਭਾਈ ਮਤੀ ਦਾਸ ਨੇ ਕਿਹਾ ਚੜ੍ਹਦੀ ਕਲਾ ਵਿੱਚ ਹਾਂ। ਤੇ ਜਦੋਂ ਭੀਖਮ ਸ਼ਾਹ ਨੂੰ ਪੁੱਛਿਆ ਨਾ ਵੀ ਓਨਾ ਚਿਰ ਦਰਸ਼ਨਾਂ ਦੀ ਆਗਿਆ ਨਹੀਂ ਹੈ, ਤੁਸੀਂ ਇੱਥੇ ਬੈਠ ਜਾਓ, ਤੁਹਾਨੂੰ ਰਹਿਣ ਵਾਸਤੇ ਜਗ੍ਹਾ ਮਿਲੇਗੀ, ਛਕਣ ਵਾਸਤੇ ਪ੍ਰਸ਼ਾਦਾ ਮਿਲੇਗਾ, ਜਿੰਨਾ ਮਰਜ਼ੀ ਲੰਮਾ ਸਮਾਂ ਤੁਸੀਂ ਰਹਿ ਸਕਦੇ ਹੋ। ਉਹਨੇ ਮਨ ਦੀ ਭਾਵਨਾ ਪ੍ਰਗਟ ਕਰਕੇ ਕਿਹਾ ਸੀ ਨਹੀਂ, ਜਿੰਨਾ ਚਿਰ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਨਹੀਂ ਕਰਾਂਗਾ, ਇਸ ਜ਼ਬਾਨ ਉੱਤੇ ਇੱਕ ਵੀ ਅੰਨ ਦਾ ਦਾਣਾ ਨਹੀਂ ਧਰਾਂਗਾ। ਉਹਨੇ ਕਿਹਾ ਮੈਂ ਛਕਾਂਗਾ ਨਹੀਂ ਓਨਾ ਚਿਰ ਕੁਝ। ਜਦੋਂ ਉਹਨੇ ਭਾਵਨਾ ਪ੍ਰਗਟ ਕੀਤੀ, ਸਾਰੇ ਪਰਿਵਾਰ ਨੇ ਸਲਾਹ ਕਰਕੇ ਜਦੋਂ ਦਰਸ਼ਨਾਂ ਦੀ ਆਗਿਆ ਦਿੱਤੀ ਨਾ, ਤੇ ਭੀਖਮ ਸ਼ਾਹ ਦੇ ਮਨ ਅੰਦਰ ਇੱਕ ਸਵਾਲ ਆਇਆ।
ਕਹਿੰਦਾ ਕਿਉਂ ਨਾ ਹੋਵੇ, ਅੱਜ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਚੱਲਿਆ ਹਾਂ, ਮੈਂ ਦੋ ਕੁੱਜੀਆਂ ਲੈ ਕੇ ਜਾਣਾ ਤੇ ਮਹਾਰਾਜ ਦੇ ਸਾਹਮਣੇ ਧਰਾਂਗਾ ਤੇ ਪੁੱਛਾਂਗਾ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ, ਦਾਤਾ ਜੀ ਤੁਸੀਂ ਹਿੰਦੂਆਂ ਨੂੰ ਵੱਧ ਪਿਆਰ ਕਰਦੇ ਹੋ ਕਿ ਮੁਸਲਮਾਨਾਂ ਨੂੰ ਵੱਧ ਪਿਆਰ ਕਰਦੇ ਹੋ? ਉਹਨੇ ਦੋ ਕੁੱਜੀਆਂ ਆਪਣੇ ਹੱਥਾਂ 'ਚ ਲਈਆਂ, ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਕੋਮਲ ਚਰਨਾਂ 'ਚ ਜਾ ਕੇ ਸਿਰ ਰੱਖਿਆ ਤੇ ਜਿੰਨੀ ਭਾਵਨਾ ਦੇ ਨਾਲ ਭੀਖਮ ਸ਼ਾਹ ਨੇ ਸਿਰ ਝੁਕਾਇਆ ਨਾ, ਸਿੱਖੋ ਜੇ ਇੰਨੀ ਭਾਵਨਾ ਦੇ ਨਾਲ ਕਲਗੀਧਰ ਦੇ ਚਰਨਾਂ 'ਚ ਸਾਡਾ ਸਿਰ ਝੁਕ ਜਾਏ ਨਾ, ਮੈਂ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਰਹਿਮਤਾਂ ਦੇ ਨਾਲ ਸਾਡੀਆਂ ਝੋਲੀਆਂ ਭਰ ਦੇਣਗੇ। ਜੇ ਭਾਵਨਾ ਬਣ ਕੇ ਸਿਰ ਝੁਕੇ ਗੁਰੂ ਦੇ ਚਰਨਾਂ 'ਚ, ਭਾਵਨਾ ਬਣਾ ਕੇ ਕੋਮਲ ਚਰਨਾਂ 'ਚ ਸਿਰ ਝੁਕਾਇਆ ਪੀਰ ਭੀਖਮ ਸ਼ਾਹ ਨੇ, ਦੋਵੇਂ ਕੁੱਜੀਆਂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਕੀਤੀਆਂ। ਤੇ ਜਿਹੜਾ ਬਾਣੀ 'ਚ ਬਚਨ ਆਉਂਦਾ ਹੈ ਨਾ, ਬਿਨ ਬੋਲਿਆ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਮਨ ਵਿੱਚ ਭਾਵਨਾ ਸੀ, ਮਹਾਰਾਜ ਨੂੰ ਦੱਸਿਆ ਨਹੀਂ ਪਾਤਸ਼ਾਹ ਜੀ ਆਹ ਭਾਵਨਾ ਲੈ ਕੇ ਆਇਆ ਹਾਂ। ਗੁਰੂ ਨੇ ਅੰਦਰ ਦੀ ਭਾਵਨਾ ਨੂੰ ਜਦੋਂ ਪਛਾਣਿਆ ਨਾ, ਤੇ ਧੰਨ ਕਲਗੀਧਰ ਪਾਤਸ਼ਾਹ ਬਾਜਾਂ ਵਾਲੇ ਗੁਰੂ ਨੇ ਦੋਵੇਂ ਹੱਥ ਉਹਨਾਂ ਕੋਮਲ ਕੁੱਜੀਆਂ ਦੇ ਉੱਤੇ ਰੱਖ ਦਿੱਤੇ। ਜਦੋਂ ਇਹ ਵੇਖਿਆ ਨਾ ਆਪਣੀਆਂ ਅੱਖਾਂ ਨਾਲ, ਪੀਰ ਭੀਖਮ ਸ਼ਾਹ ਪ੍ਰਸੰਨ ਹੋ ਗਿਆ ਤੇ ਮਨ ਵਿੱਚ ਆਇਆ, ਦਾਤਾ ਜੀ ਮੈਂ ਤਾਂ ਸਵਾਲ ਲੈ ਕੇ ਆਇਆ ਸੀ ਕਿ ਤੁਸੀਂ ਹਿੰਦੂਆਂ ਨੂੰ ਵੱਧ ਪਿਆਰ ਕਰੋਗੇ ਕਿ ਮੁਸਲਮਾਨਾਂ ਨੂੰ ਵੱਧ ਪਿਆਰ ਕਰੋਗੇ, ਪਰ ਪਾਤਸ਼ਾਹ ਜੀ ਤੁਸੀਂ ਦੱਸ ਦਿੱਤਾ ਹੈ ਤੁਸੀਂ ਇਕੱਲੇ ਹਿੰਦੂਆਂ, ਸਿੱਖਾਂ ਜਾਂ ਮੁਸਲਮਾਨਾਂ ਦੇ ਨਹੀਂ, ਤੁਸੀਂ ਕੁੱਲ ਕਾਇਨਾਤ ਦੇ ਸਤਿਗੁਰੂ ਹੋ। ਮਨ ਦੀ ਭਾਵਨਾ ਜੋ ਭੀਖਮ ਸ਼ਾਹ ਦੀ ਸੀ, ਧੰਨ ਬਾਜਾਂ ਵਾਲੇ ਪਾਤਸ਼ਾਹ ਨੇ ਨਿਵਰਤ ਕਰਕੇ ਰੱਖ ਦਿੱਤੀ।